ਕਮੀ ਜਿਹੜੇ ਮਾਂ ਪਿਓ ਨੇ ਉਹਨਾਂ ਦੇ ਕਿਰਦਾਰਾਂ ਦੇ ਵਿੱਚ ਹੈ। ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਰੌਲਾ ਪਾ ਰਹੇ ਨਾ, ਉਹ ਇਹ ਕਹਿ ਰਹੇ ਹਾਂ ਕਿ ਸਿੱਖੀ ਨੂੰ ਪਹਿਲਾਂ ਆਪਣੇ ਕਿਰਦਾਰ 'ਚ ਢਾਲਿਆ ਜਾਵੇ ਤਾਂ ਕਿ ਉਹ ਤੁਹਾਡੇ ਵੱਲ ਦੇਖ ਕੇ ਸਿੱਖ ਬਣਨ, ਉਹਨਾਂ ਨੂੰ ਕਿਸੇ ਬਾਹਰੀ ਕਿਰਦਾਰ ਦੀ ਲੋੜ ਨਾ ਪਵੇ। ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਪ੍ਰਚਾਰ ਨਹੀਂ ਹੋ ਰਿਹਾ ਜਾਂ ਪ੍ਰਚਾਰ ਦਾ ਅਸੀਂ ਮਾਧਿਅਮ ਕਿਵੇਂ ਬਣਾਈਏ, ਮਾਧਿਅਮ ਤਾਂ ਗੁਰੂ ਘਰ ਹੈ, ਮਾਧਿਅਮ ਤਾਂ ਗੁਰਦੁਆਰਾ ਸਾਹਿਬ ਹੈਗਾ। ਤੇ ਕਿੰਨੇ ਸ਼ਹੀਦੀ ਪੁਰਬ ਆਉਂਦੇ ਨੇ, ਕਿੰਨੀਆਂ ਗੁਰਤਾ ਗੱਦੀ ਦਿਵਸ ਆਉਂਦੇ, ਕਦੀ ਅਸੀਂ ਦੱਸਿਆ ਕਿ ਅੱਜ ਫਲਾਨੇ ਗੁਰੂ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਹੈ? ਕਦੀ ਨਹੀਂ ਜਣਾਉਂਦੇ, ਕਿਉਂਕਿ ਅਸੀਂ ਲੋੜ ਨਹੀਂ ਸਮਝਦੇ। ਕਿਉਂਕਿ ਅਸੀਂ ਸਿੱਖੀ ਦਾ ਮਤਲਬ ਜਿਹੜੀ ਸਿੱਖੀ ਅਸੀਂ ਉਹਨਾਂ ਨੂੰ ਦੱਸਣੀ ਚਾਹ ਰਹੇ ਨੇ, ਅਸੀਂ ਉਨੀ ਕੁ ਦੱਸਣੀ ਚਾਹ ਰਹੇ ਹਾਂ ਜਿਹਦੇ ਨਾਲ ਉਹਨਾਂ ਦਾ ਕੰਮ ਸਰਦਾ ਰਹੇ। ਅਸੀਂ ਉਹਨਾਂ ਨੂੰ ਉਹ ਸਿੱਖੀ ਦਾ ਉਹ ਪੈਟਰਨ ਨਹੀਂ ਸਮਝਾ ਰਹੇ, ਉਹ ਸਿੱਖੀ ਦੀ ਉਹ ਜਿਹੜੀ ਹੈਗੀ ਆ ਸਿਧਾਂਤਕ ਸਮਝ ਨਹੀਂ ਦੇ ਪਾ ਰਹੇ ਜਿਹਦੇ ਵਿੱਚ ਉਹ ਪੁਰਜਾ ਪੁਰਜਾ ਕੱਟ ਪਰੇ ਕਬਹੂ ਨਾ ਛਾਡੈ ਖੇਤ, ਉਹ ਨਹੀਂ ਉਹਨਾਂ ਨੂੰ ਸਿਧਾਂਤ ਦੇ ਉੱਤੇ ਲੈ ਕੇ ਆ ਰਹੇ।